ਆਓ ਇੱਕ ਦ- ਆਪਾਂ ਦਿਖਾ ਰਹੇ ਹਾਂ ਕਿ ਵਿਚਾਰੀ ਜਿਹੜੀ ਹੈਂਡੀਕੈਪ ਜੋ ਹੜ੍ਹ ਦੇ ਵਿੱਚ ਉਹਨਾਂ ਦਾ ਘਰ ਦਾ ਨੁਕਸਾਨ ਹੋਇਆ। ਆਓ ਅਸੀਂ ਗੱਲ ਕਰਦੇ ਹਾਂ ਕੀ ਮਸਲਾ, ਕੀ ਗੱਲ ਹੈਗੀ ਆ। ਭੈਣ ਜੀ, ਕੀ ਨਾਮ ਦੱਸ, ਕੀ ਮਸਲਾ ਕੀ ਆ ਹੱਥਾਂ ਨੂੰ ਜਾਂ ਪੈਰਾਂ ਨੂੰ, ਕੀ ਗੱਲ?
ਤੇ ਪੋਲੀਓ ਹੋਇਆ।
ਤੇ ਕੋਈ ਦਾ ਆਪਾਂ ਇਲਾਜ ਨਹੀਂ ਕਰਵਾਇਆ ਸੀ ਕਿਤੇ?
ਕਰਾਇਆ ਹੀ, ਪਰ ਚਲੋ ਜੋ ਕਿਸਮਤ ਫਿਰ। ਹਾਂਜੀ।
ਤੇ ਹੜ੍ਹਾਂ ਦੇ ਵਿੱਚ ਕੀ ਨੁਕਸਾਨ ਹੋਇਆ ਆਪਣਾ, ਕੀ ਕੀ ਨੁਕਸਾਨ ਹੋਇਆ?
ਨੁਕਸਾਨ ਬੜਾ, ਬੈੱਡ ਖਰਾਬ ਹੋ ਗਏ, ਪੇਟੀ, ਬਿਸਤਰੇ, ਕਮਰਾ, ਸਾਰਾ ਕੁਛ ਹਿਸਾਬ ਨਾਲ ਖਰਾਬ ਹੋ ਗਿਆ।
ਤੇ ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ, ਵੀ ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਮੇਰੀ ਮੰਗ ਇਹ ਹੈ ਵੀ ਇੱਕ ਮੈਨੂੰ ਚੇਅਰ ਚਾਹੀਦੀ ਆ, ਵੀਲ ਚੇਅਰ, ਦੂਜੀ ਚੇਅਰ ਚਾਹੀਦੀ ਆ ਬੈਟਰੀ ਵਾਲੀ, ਤੇ ਨੀਵੀਂ ਵੀ ਚਾਹੀਦੀ ਹੈ ਵੀ ਜਿਹੜੀ ਮੈਂ ਨਹੀਂ ਆਪਣੇ ਆਪ ਬਹਿ ਸਕਦੀ, ਕੋਈ ਮੈਨੂੰ ਚੁੱਕ ਕੇ ਬਹਾਉਂਦਾ।
ਤੇ ਆਪਣੇ ਬੱਚਾ ਕੋਈ ਵਾਰਸ ਅਰੇ?
ਉਹ ਚਲੋ ਲਾਗੇ ਮੇਰੇ ਆਪਣਾ ਭਤੀਆ ਹੀ ਆ ਉਹ।
ਅੱਛਾ ਜੀ, ਆਪਣਾ।
ਹਾਂਜੀ ਹਾਂਜੀ।
ਆਪਣੇ ਕਹਿੰਦੇ ਕਿ ਬੱਚੇ ਕੋਈ ਹੈਗੇ?
ਨਹੀਂ ਨਹੀਂ, ਸ਼ਾਦੀ ਨਹੀਂ ਕਰਾਈ।
ਅਨਮੈਰਿਡ।
ਤੁਸੀਂ ਬੋਲਦੇ ਨਾ ਵੀ।
ਮੈਂ ਵੀ ਨਹੀਂ, ਮੈਰਿਜ ਨਹੀਂ ਕਰਾਈ। ਹਾਂਜੀ।
ਇੱਕ ਇਹ ਬਾਈ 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 ਉਹ ਕੁਝ ਨਹੀਂ ਹੁੰਦਾ।
ਤੁਹਾਡੇ ਗਿੱਲੇ ਹੋ ਜਾਣੇ ਜੇ ਕੱਪੜੇ।
ਉਹ ਕੋਈ ਨਹੀਂ, ਕੋਈ ਨੀ, ਕੋਈ ਨਹੀਂ, ਕੋਈ ਨਹੀਂ।
ਆ ਤੁਸੀਂ ਦੇਖਿਆ ਜਿਨ੍ਹਾਂ ਦਾ ਨਾਂ ਦੇਖਿਆ ਹੈਂਡੀਕੈਪ ਆ, ਕੀ ਹੜ੍ਹ ਦੇ ਵਿੱਚ ਇੱਥੋਂ ਤੱਕ ਕਿ ਬਾਹਰ-ਬਾਹਰ ਜਿਹੜਾ ਸਾਡਾ ਪੰਜਾਬ ਪੁਲਿਸ ਦਾ ਪ੍ਰਸ਼ਾਸਨ ਆਉਂਦਾ ਰਿਹਾ, ਘੁੰਮ ਕੇ ਚਲ ਗਿਆ, ਪਰ ਜਿਨ੍ਹਾਂ ਨੂੰ ਜ਼ਰੂਰਤ ਸੀ ਰਾਸ਼ਨ ਪਾਣੀ ਦੀ ਔਰ ਉਹਨਾਂ ਦੀ ਹੈਲਪ ਕਰਨ ਦੀ ਮਦਦ, ਉਹ ਇੱਥੇ ਤੱਕ ਕੋਈ ਬੌੜਿਆ ਨਹੀਂ ਹੈ। ਤੁਸੀਂ ਆਹ ਦੇਖਿਆ ਲੈ, ਤੁਸੀਂ ਇਹ ਦੇਖ ਰਹੇ, ਵਿਚਾਰੀ ਤੁਰ ਨਹੀਂ ਸਕਦੀ, ਅਣਵਿਆਹ ਜਿਹਨੂੰ ਕਹਿਣਾ ਅਨਮੈਰਿਡ, ਵਿਆਹੀ ਨਹੀਂ ਹੈ। ਉਹਦਾ ਰਹਿਣ ਗੁਜ਼ਾਰਾ ਵਿਚਾਰੇ ਇੱਕ ਰੱਬ ਤਰਸੀ ਭਤੀਆ ਦਾ ਮਾੜਾ ਮੋਟਾ ਦੀ ਆ ਕੇ ਹੈਲਪ ਕਰਦਾ। ਪਰ ਅੱਜ ਮੰਗ ਉਹਨਾਂ ਦੀ ਵੀ ਜਿਹੜੇ ਚੰਗੇ ਭਲੇ ਲੋਕ ਨੇ ਉਹ ਬਾਹਰੋਂ ਲੁੱਟ ਖਸੁੱਟ ਕਰੀ ਜਾਂਦੇ, ਪਰ ਜਿਨ੍ਹਾਂ ਨੂੰ ਜ਼ਰੂਰਤ ਆ, ਆਪਾਂ ਪੰਜਾਬ ਸਰਕਾਰ ਦੇ ਕੰਨ ਖੋਲ੍ਹਣਾ ਚਾਹੁੰਦੇ ਆ ਵੀ ਅਗਰ ਜੇ ਪੰਜਾਬ ਸਰਕਾਰ ਤੁਹਾਡੇ 'ਚ ਇਮਾਨਦਾਰੀ, ਕੋਈ ਇਨਸਾਨੀਅਤ ਹੈਗੀ ਆ, ਆ ਕੇ ਆਪਣੀ ਟੀਮ ਬਣਾ ਕੇ ਇੱਥੇ ਐਸਡੀਐਮ, ਤਹਿਸੀਲਦਾਰ, ਚਾਹੇ ਸਾਡੇ ਮਾਨਯੋਗ ਜਿਹੜੇ ਇੱਥੋਂ ਦੇ ਡੀਸੀ ਸਾਹਿਬ ਆ, ਆ ਕੇ ਇਹਨਾਂ ਦਾ ਹਾਲ ਚਾਲ ਪੁੱਛਣ ਵੀ ਤੁਹਾਨੂੰ ਕੀ ਜ਼ਰੂਰਤ ਹੈ। ਔਰ ਇਹ ਤੇ ਦੇ ਵਿਚਾਰੀ ਦਾ ਬਾਹਰ ਆਉਣਾ ਜਾਣਾ, ਫਿਰਨਾ ਤੁਰਨਾ ਮੁਸ਼ਕਲ ਆ। ਔਰ ਇਹਨਾਂ ਦੀ ਇੱਕੋ ਮੰਗ ਆ ਕਿ ਮੈਂ ਸਿਆਲ ਆ ਰਿਹਾ ਤੇ ਮੇਰਾ ਕੋਈ ਬਿਸਤਰਾ ਨਹੀਂ ਹੈ। ਦੇਖੋ ਘਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਲੈ ਤੁਸੀਂ। ਔਰ ਇਹਨੂੰ ਇੱਕੋ ਜੋ ਚੱਲਦੀ ਆ ਰੈੱਡ ਕਰਾਸ ਵੱਲੋਂ, ਇਹ ਇੱਕ ਜਾਣ ਆਉਣ ਵਾਸਤੇ ਅੱਜ ਚੱਲਿਆ, ਜਿਹੜੀ ਆ ਲਾਈਟ ਨਾਲ ਬੱਤੀ ਨਾਲ ਚੱਲਦੀ ਆ ਤੁਰ ਫਿਰਨੀ, ਵਾਹੀਕਲ ਕਰ ਲਓ, ਵੀਲ ਕਰੋ, ਉਹ ਇਹਨੂੰ ਦੇਣ ਦੀ ਕਿਰਪਾਲਤਾ ਕੀਤੀ ਜਾਵੇ। ਅਗਰ ਤੁਹਾਡੇ ਅੰਦਰ ਕੋਈ ਇਨਸਾਨੀਅਤ ਹੈਗੀ ਆ, ਸਾਡੇ ਡੀਸੀ ਸਾਹਿਬ ਚਾਹੇ ਐਸਡੀਓ ਸਾਹਿਬ, ਤਾਂ ਆ ਕੇ ਇਹਨਾਂ ਦੇ ਫਾਰਮ ਭਰ ਕੇ ਤੁਰੰਤ ਇਹਨਾਂ ਨੂੰ ਚੱਲਣ ਫਿਰਨ ਵਾਸਤੇ ਇਹਨਾਂ ਦੀ ਜੋ ਮੁਹੱਈਆ ਕੀਤੀ ਜਾਵੇ ਵੀਲ ਚੇਅਰ।
ਉਹ ਜਾ ਕੇ ਕਿ ਇਰਦ ਗਿਰਦ ਜਾ ਸਕਦੇ ਤੇ ਆਪਣਾ ਜੀਵਨ ਜਿਹੜਾ ਵਿਚਾਰਾ ਕੁਦਰਤ ਨੇ ਬਖਸ਼ਿਸ਼ ਕੀਤਾ, ਇੱਕ ਤੋਂ ਪਰਮਾਤਮਾ ਨੇ ਇਹਨਾਂ ਨੂੰ ਸਜ਼ਾ ਬਖਸ਼ੀ ਔਰ ਇਨਸਾਨੀਅਤ ਦਾ ਫਰਜ਼ ਬਣਦਾ ਇਹਨਾਂ ਦੀ ਆ ਕੇ ਸਹਾਇਤਾ ਕੀਤੀ ਜਾਵੇ ਜੀ। ਵਿਸ਼ੇਸ਼ ਪਰ ਦਲਬੀਰ ਸਿੰਘ, ਚਾਰ ਸਟਾਰ, ਅੰਮ੍ਰਿਤਸਰ ਜੀ ਜੀ।
ਮੇਰੀ ਵੀਲ ਚੇਅਰ ਦੀ ਮੰਗ ਹੈ।
ਉਹ ਬਸ ਉਹ ਕਹਿ ਤਾ। ਸਭ ਤੋਂ ਵੱਡੀ ਇਹਨਾਂ ਦੀ ਮੰਗ ਹੈ ਇਹ ਸਰਕਾਰ ਤੋਂ ਜੋ ਫਰਜ਼ ਬਣਦਾ ਕਿ ਇਹਨਾਂ ਦੀ ਤੁਰ ਫਿਰ ਲਈ ਵੀਲ ਚੇਅਰ ਜਿਹੜੀ ਬਣਦੀ ਹੈ, ਸਰਕਾਰ ਰੈੱਡ ਕਰਾਸ ਤੋਂ ਦਿੱਤੀ ਜਾਵੇ। ਸਭ ਤੋਂ ਵੱਡੀ ਇੱਕ ਇਨਸਾਨੀਅਤ ਜੇ ਅੰਦਰ ਸਾਡੀ ਜਾਗਦੀ ਜ਼ਮੀਰ ਆ, ਉਹ ਇਹਨਾਂ ਦੇ ਤੁਰੰਤ ਆ ਕੇ ਇਹਨਾਂ ਦੇ ਫਾਰਮ ਭਰਨ ਔਰ ਇਹਨਾਂ ਦੀ ਬਕਾਇਦਾ ਸਾਡੇ ਮਾਨਯੋਗ ਡੀਸੀ ਸਾਹਿਬ ਜੋ ਆ ਉਹ ਡਿਊਟੀ ਲਾਉਣ ਜਾਂ ਐਸਡੀਐਮ ਸਾਹਿਬ ਲਾ ਕੇ ਆ ਕੇ ਤੁਰੰਤ ਇੱਥੇ ਪਟਵਾਰੀ ਆਵੇ ਔਰ ਮੌਕੇ ਦੇ ਇਹਨਾਂ ਦੇ ਦਸਤਾਵੇਜ਼ ਭਰ ਕੇ ਇਹਨਾਂ ਤੁਰੰਤ ਰੈੱਡ ਕਰਾਸ ਤੋਂ ਇਹਨਾਂ ਦਾ ਜੋ ਇਹਨਾਂ ਦੀ ਮੰਗ ਹੈ, ਡਿਮਾਂਡ ਹੈ ਵੀ ਚੇਅਰ ਦੀ, ਉਹ ਦਿੱਤੀ ਜਾਵੇ।